ਆਹ ਦੇਖੋ, ਇੱਕ ਹੋਰ ਆ ਗਈ ਚੜੇਲਾਂ ਦੀ ਪ੍ਰਧਾਨ ਤੇ ਕਹਿੰਦੀ ਭਾਬੀ ਮੇਰੀ ਗੁੱਤ ਕਰਦੇ, ਮੈਨੂੰ ਚੜ੍ਹਿਆ 16ਵਾਂ ਸਾਲ, ਭਾਬੀ ਮੇਰੀ ਗੁੱਤ ਕਰਦੇ। ਦੇਖ ਲਓ, ਆਇਆ ਤੇਰੇ ਮੈਂ ਕੈਨੇਡੇ ਕਰਦਾ, ਰੁਕ ਨਾ। ਕਹਿੰਦੀ ਕੋਈ ਗੁੱਤ ਗੁੱਤ ਕਰ ਦੋ, ਕਿਉਂ ਜਵਾਕਾਂ ਨੂੰ ਡਰਾਉਂਦੀ ਆ? ਠੀਕ ਹੈ, ਜਿੰਨਾ ਤੇਰਾ ਸਰੀਰ ਨਾ, ਇਸ ਨੂੰ ਵੱਡੇ ਤੂੰ ਸਾਲੀ ਪਤਾ ਨਹੀਂ ਵਾਲ ਚੱਕੀ ਫਿਰਦੀ ਐ। ਐਂ ਥੱਲੇ ਆਊ ਜਾਣਾ, ਨਹੀਂ ਤਾਂ ਸੁਸਾਈਡ ਤੂੰ ਕਰ ਲੈ, ਨਹੀਂ ਤਾਂ ਸਾਨੂੰ ਕਰਨ ਦੇ, ਨਹੀਂ ਤਾਂ ਸਾਨੂੰ ਕੋਈ ਜ਼ਹਿਰ ਦੇ ਜਾ। ਲੱਖ ਦੀਆਂ ਲਾਹਨਤਾਂ ਈ ਤੇਰੇ ਤੇ। ਠੀਕ ਹੈ, ਇਹ ਤਾਂ ਆਪਾਂ ਨਹੀਂ ਕਹਿ ਰਹੇ, ਆਪਣਾ ਤਾਂ ਵੀਰ ਕਹਿ ਰਿਹਾ ਕਿ ਤੁਸੀਂ ਵੀਰ ਦੇ ਫੈਨ ਹੋ ਜਾਂ ਵੀਰ ਨੂੰ ਪਿਆਰ ਕਰਦੇ ਹੋ ਤਾਂ ਦੱਬ ਕੇ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਦੱਬ ਕੇ ਸ਼ੇਅਰ ਕਰਿਓ, ਫੇਸਬੁੱਕ ਤੇ ਲਾਈਕ ਕਰਿਓ, ਇੰਸਟਾ ਜਾ ਕੇ ਫੋਲੋ ਕਰਿਓ ਤੇ ਠੀਕ ਹੈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਕਰਦੇ ਹਾਂ ਸਟਾਰਟ ਵੀਡੀਓ, ਕਰੋ ਚੈੱਕ ਵੀਡੀਓ।
ਮੇਰੇ ਨੱਚਦੀ ਦੇ ਖੁੱਲ੍ਹ ਗਏ ਵਾਲ, ਭਾਬੀ ਮੇਰੀ ਗੁੱਤ ਕਰਦੇ। ਨੱਚੋ ਏ ਸਾਰੇ ਨੱਚੋ, ਮੈਨੂੰ ਚੜ੍ਹਿਆ 16ਵਾਂ ਸਾਲ, ਭਾਬੀ ਮੇਰੀ ਗੁੱਤ ਕਰਦੇ। ਇੱਧਰ ਆ, ਤੇਰੇ ਮੈਂ ਕਰੇਲੇ ਕਰਾਂ। ਕਰਦੀ ਕੀ ਓਏ ਗਰੀਬਾਂ ਦੀ ਸ਼੍ਰੀ ਦੇਵੀ? ਹਾਏ ਮੇਰੇ ਰੱਬਾ, ਫੇਰ ਆ ਗਈ ਚੜੇਲਾਂ ਦੀ ਪ੍ਰਧਾਨ। ਨਹੀਂ ਕਰ ਦੋ ਨੀ ਵਿਚਾਰੀ ਦੀ ਗੁੱਤ ਕਰ ਦੋ, ਹਜੇ ਤੇ ਵਿਚਾਰੀ 16 ਸਾਲਾਂ ਦੀ ਆ, ਹਜੇ ਤੇ ਸਕੂਲ ਜਾਂਦੀ ਆ, ਕਰ ਦੋ ਗੁੱਤ। ਗੁੱਤ ਕਰਕੇ ਨਾ ਆਹੀ ਗੁੱਤ ਨਾਲ ਮੈਨੂੰ ਫਾਹ ਦੇ ਰਹੀ ਗਰੀਬਾਂ ਦੀ ਸ਼੍ਰੀ ਦੇਵੀ। ਉਹ ਲੋਕਾਂ ਦਾ ਤੇ ਕੰਮ ਹੀ ਆ ਲੱਤਾਂ ਖਿੱਚਣਾ, ਤੂੰ ਟੈਨਸ਼ਨ ਨਹੀਂ ਲੈਣੀ, ਤੂੰ ਚੁੱਪ ਕਰਕੇ ਤੇ ਨਹਿਰ 'ਚ ਛਾਲ ਮਾਰ ਦੇ। ਪਹਿਲੋਂ 300 ਦਾ ਰਿਚਾਰਜ ਕਰਾਉਂਦੇ ਆਂ, ਹੁਣ 350 ਦਾ ਕਰਾਉਂਦੇ ਆਂ, ਸਿਰਫ ਗਰੀਬਾਂ ਦੀ ਸ਼੍ਰੀ ਦੇਵੀ ਨੂੰ ਦੇਖਣ ਲਈ। ਦੁਰ ਫਿੱਟੇ ਮੂੰਹ ਸਾਡੇ।
ਹਾਂਜੀ ਪੰਜਾਬੀ, ਕਿੱਦਾਂ ਲੱਗੀ ਜੇ ਵੀਡੀਓ? ਦੱਬ ਕੇ ਸ਼ੇਅਰ, ਸਪੋਰਟ, ਕਮੈਂਟ 'ਚ ਲਾਹਨਤਾਂ ਦੇ ਕੇ ਤੁਸੀਂ ਜ਼ਰੂਰ ਜਾਇਓ। ਠੀਕ ਹੈ, ਜ਼ਰੂਰ ਜਾਇਓ ਲਾਹਨਤਾਂ ਦੇ ਕੇ। ਤੇ ਠੀਕ ਹੈ, ਮਿਲਦੇ ਹਾਂ ਨੈਕਸਟ ਵੀਡੀਓ। ਸਰ, ਸਤਿ ਸ਼੍ਰੀ ਅਕਾਲ ਜੀ।